ਮਿਤੀ ਚਾਰ ਸੱਤ ਦੋ ਹਜ਼ਾਰ ਪੱਚੀ ਨੂੰ ਕੋਟ ਸਿੱਖਾਂ ਵਿੱਚ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਸੀ, ਜਿਸ ਵਿੱਚ ਡਾਕਟਰ ਅਨਿਲ ਕੰਬੋਜ ਜੋ ਆਪਣੇ ਕਲੀਨਿਕ 'ਤੇ ਬੈਠੇ ਸੀ, ਉਹਨਾਂ ਤੇ ਦੋ ਸ਼ੂਟਰਸ ਜੋ ਪੇਸ਼ੈਂਟ ਪੋਜ਼ ਕਰਕੇ ਆਏ ਸੀ, ਉਹਨਾਂ ਵੱਲੋਂ ਉਹਨਾਂ ਉੱਪਰ ਗੋਲੀ ਚਲਾਈਆਂ ਗਈਆਂ, ਜਿਸ ਵਿੱਚ ਡਾਕਟਰ ਅਨਿਲ ਕੰਬੋਜ ਦੇ ਉਹਨਾਂ ਨੂੰ ਇੰਜਰਡ ਹੋਏ ਨੇ ਤੇ ਉਹਨਾਂ ਨੂੰ ਇਮੀਡੀਏਟਲੀ ਜਿਹੜਾ ਹਸਪੀਟਲ ਲੈ ਕੇ ਜਾਇਆ ਗਿਆ, ਜਿੱਥੇ ਉਹਨਾਂ ਦੀ ਸਰਜਰੀ ਹੋਈ ਹੈ ਤੇ ਹਜੇ ਉਹ ਆਈਸੀਯੂ 'ਚ ਨੇ।
ਦੋ ਵੈਪਨ ਆ ਕੋਲ।
ਇਸ ਲਈ ਅਸੀਂ ਇਨਵੈਸਟੀਗੇਸ਼ਨ ਕਰਦੇ ਹੋਏ ਅਸੀਂ ਵਿੱਚ ਐਫ ਆਈ ਆਰ ਨੰਬਰ ਇੱਕ ਸੌ ਤੇਈ ਦੋ ਹਜ਼ਾਰ ਪੱਚੀ, ਜੋ ਉਹਨਾਂ ਦੇ ਬੇਟਾ ਡਾਕਟਰ ਚਾਹਤ ਹੈ, ਉਹਨਾਂ ਦੇ ਬਿਆਨਾਂ ਤੇ ਅਸੀਂ ਸਟੇਟਮੈਂਟ ਰਜਿਸਟਰ ਕੀਤੀ ਹੈਗੀ ਹੈ ਤੇ ਦੋ ਦੋ ਅਣਪਛਾਤੇ ਜਿਹੜੇ ਨੌਜਵਾਨ ਆ, ਉਹਨਾਂ ਦੇ ਖਿਲਾਫ ਅਸੀਂ ਸਟੇਟਮੈਂਟ ਰਜਿਸਟਰ, ਜਿਸ ਵਿੱਚ ਜੇ ਕਿਸ ਕੋਈ ਕਨਸਪੀਰੇਸੀ ਹੈਗੀ ਹੈ, ਉਹ ਵੀ ਇਸ ਇਸ ਐਫ ਆਈ ਆਰ the part ਹੈਗੀ ਹੈ।
ਦੋ ਵੈਪਨ ਆ ਕੋਲ।
ਇਸ ਲਈ ਫਰਦਰ ਇਨਵੈਸਟੀਗੇਸ਼ਨ ਕਰਦੇ ਹੋਏ ਸਾਡੇ ਵੱਲੋਂ ਦਸ ਦਸ ਟੀਮਾਂ ਜਿਹੜੀਆਂ ਟੈਕਨੀਕਲ ਤੇ ਇੰਟੈਲੀਜੈਂਸ ਟੀਮ ਜਿਹੜੀਆਂ ਅਸੀਂ ਬਣਾਈਆਂ ਗਈਆਂ ਨੇ, ਜਿਹੜੀਆਂ ਵੱਖ-ਵੱਖ ਸੀਸੀਟੀਵੀ ਫੁਟੇਜ ਅੱਗੇ ਜੋ ਵੀ ਸਾਈਬਰ ਦੀ ਅਸੀਂ ਸਾਈਬਰ ਸੈੱਲ ਦੀ ਵੀ ਹੈਲਪ ਲੈ ਕੇ ਅ, ਅਸੀਂ ਜਿਹੜੀ ਇਹਦੇ ਜਿਹੜੀ ਲੀਡ ਬਾਈ ਲੀਡ ਜਿਹੜੀ ਅਸੀਂ ਕੜੀ ਜੋੜਦੇ ਪਏ ਹੈਗੇ ਆ ਤੇ ਸਾਨੂੰ ਕ੍ਰੈਡੀਬਲ ਲੀਡਸ ਨੇ ਤੇ ਅਸੀਂ ਕਾਫੀ ਨੇੜੇ ਨੇ, ਅਸੀਂ ਸ਼ੂਟਰਾਂ ਨੂੰ ਆਇਡੈਂਟੀਫਾਈ ਕਰ ਲਵਾਂਗੇ ਤੇ ਜਲਦੀ ਉਹਨਾਂ ਨੂੰ ਅਸੀਂ ਪਕੜ ਕੇ ਉਹਨਾਂ ਨੂੰ ਅਸੀਂ ਜਿਹੜੀ ਇਸ ਕਨਸਪੀਰੇਸੀ ਨੂੰ ਜਿਹੜਾ ਹੈਗਾ ਅਸੀਂ ਉਜਾਗਰ ਕਰਾਂਗੇ।
ਦੋ ਵੈਪਨ ਆ ਕੋਲ।
ਜਿਹੜੇ ਡਾਕਟਰ ਅਨਿਲ ਕੰਬੋਜ ਨੇ, ਹਜੇ ਉਹ ਕ੍ਰਿਟੀਕਲ ਨੇ ਤੇ ਹਜੇ ਹਸਪੀਟਲ ਨੇ। ਅ, ਸਾਡੇ ਵੱਲੋਂ ਜਿਹੜੀ ਡਾਕਟਰ ਸਾਹਿਬ ਨਾਲ ਤ- ਤ- ਅ, ਤਾਲਮੇਲ ਕੀਤਾ ਜਾ ਰਿਹਾ ਹੈਗਾ, ਅਸੀਂ ਕੰਟੀਨਿਊਸਲੀ ਉਹਨਾਂ ਦੀ ਜਿਹੜੀ ਹੈਲਥ ਹੈਗੀ ਉਹ ਮੋਨੀਟਰ ਕਰਦੇ ਪਏ ਹਾਂ।